ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਦੇਖ ਰਹੇ ਹੋ ਆਪਣਾ Poohla T V YouTube channel ਤੇ ਫੇਸਬੁੱਕ ਦੋਸਤੋ ਫੋਲੋ ਜ਼ਰੂਰ ਕਰ ਲਿਓ। ਦੋਸਤੋ, ਆਹ ਵੀਡੀਓ ਦੀ ਸਾਨੂੰ ਸਮਝ ਨਹੀਂ ਲੱਗੀ। ਆ ਵੀਡੀਓ ਮੈਂ ਕਾਫੀ ਵੇਖੀਆਂ ਨੇ, ਜੇ ਕਿਸੇ ਭਰਾ ਨੂੰ ਪਤਾ ਹੋਵੇ ਤੇ ਇਹ ਕਹਿੰਦੇ ਬਿਨਾਂ ਇੰਜਨ ਤੋਂ, ਠੀਕ ਆ, ਚੱਲਦਾ ਗਾ ਇਹ ਜਰਨੇਟਰ ਤੇ ਸਪਰਿੰਗ ਦਿੱਤੇ ਹੋਏ ਨੇ ਇਹਦੇ, ਸਪਰਿੰਗਾਂ ਤੜਾਂ ਨਾਲ ਹੱਲੀ ਜਾਂਦੇ ਨੇ, ਅੱਗੜ ਪਿੱਛੜ ਕਰਕੇ ਲਾਏ ਹੋਏ ਨੇ ਤੇ ਵੀ ਮੰਨ ਕੇ ਚੱਲੋ ਇਹ ਘੁੰਮੀ ਜਾਂਦਾ, ਠੀਕ ਆ। ਦੋਸਤੋ, ਜਿਹੜਾ ਜਰਨੇਟਰ ਹੁੰਦਾ ਉਹਦੇ ਚਮਕਾਂ ਇੰਨੀਆਂ ਟਾਈਟ ਹੋ ਜਾਂਦੀਆਂ, ਉਹਦਾ ਟਰੈਕਟਰ ਦਾ ਡਾਟ ਪਵਾ ਦਿੰਦੀਆਂ ਤੇ ਇਹ ਸਪਰਿੰਗ ਮਾੜੇ ਮਾੜੇ ਕੀ ਕਰਦੇ ਹੋਣਗੇ? ਦੋਸਤੋ, ਇਹ ਜੇ ਤੁਹਾਨੂੰ ਕਿਸੇ ਨੂੰ ਪਤਾ ਵੀ ਗੱਲ ਸੱਚ ਆ ਵੀ ਇਹਦੇ ਨਾਲ ਪਾਣੀ ਮੋਟਰ ਚੱਕ ਲੈਂਦੀ ਆ, ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਭਰਾ ਨੇ ਇੱਦਾਂ ਦਾ ਬਣਾਇਆ ਵਾ ਕਿਸੇ ਕੋਲ ਤਾਂ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਦੋਸਤੋ, ਸਾਨੂੰ ਤਾਂ ਇਹ ਫੇਕ ਲੱਗ ਰਿਹਾ ਗਾ, ਠੀਕ ਹੈ। ਜਿਹੜਾ ਜਰਨੇਟਰ ਹੁੰਦਾ ਗਾ ਉਹ ਤਾਂ ਜਮਾਂ ਟਰੈਕਟਰ ਦਾ ਡਾਟ ਪਵਾ ਦਿੰਦਾ ਗਾ, ਚਮਕਾਂ ਨਾਲ ਚਿੰਬੜ ਜਾਂਦੀਆਂ ਜਦੋਂ, ਅਤੇ ਇਹਦੇ ਉੱਤੇ ਜਰਨੇਟਰ ਦੋਸਤੋ ਕਿਵੇਂ ਚੱਲ ਪਊਗਾ ਇਹਦੇ ਸਪਰਿੰਗਾਂ ਦੇ ਸਹਾਰੇ? ਮਾੜੇ ਮਾੜੇ ਸਪਰਿੰਗ ਨੇ। ਧੰਨਵਾਦ ਦੋਸਤੋ।